ਦੋਸਤੋ, ਇਹ ਹੈ ਜੀ ਆਪਣਾ ਬਾਥਰੂਮ ਤੇ ਆਪਾਂ ਲਗਾਉਣਾ ਇੱਥੇ ਗੀਜ਼ਰ। ਤੇ ਦੇਖੋ, ਜਗ੍ਹਾ ਛੱਡੀ ਹੋਈ ਹੈ ਗੀਜ਼ਰ ਲਈ ਤੇ ਇਹ ਪਿਆ ਜੀ ਆਪਣਾ ਗੀਜ਼ਰ। ਜਿੰਨੀਆਂ ਲੰਬੀਆਂ ਪਾਈਪਾਂ ਨੇ, ਉਸ ਦੇ ਹਿਸਾਬ ਨਾਲ ਇੱਕ ਤੁਸੀਂ ਡਰਿਲ ਲੈ ਕੇ ਉੱਪਰ ਸੁਰਾਖ ਮਾਰ ਲਓ। ਇਹ ਦੇਖੋ ਜੀ, ਆਪਾਂ ਡਰਿਲ ਦੀ ਮਦਦ ਦੇ ਨਾਲ ਛੇਕ ਕਰ ਦਿੱਤੇ ਤੇ ਉਹਨਾਂ ਛੇਕਾਂ ਦੇ ਵਿੱਚ ਨਟ ਲਗਾ ਕੇ ਇਹਨੂੰ ਆਪਾਂ ਉੱਪਰ ਕੱਸ ਦਿੱਤਾ ਹੈ। ਤੇ ਹੁਣ ਇਹ ਦੋ ਕਨੈਕਸ਼ਨ ਨੇ, ਇੱਕ ਦੇ ਵਿੱਚ ਪਾਣੀ ਅੰਦਰ ਜਾਏਗਾ ਤੇ ਦੂਸਰੇ ਦੇ ਵਿੱਚ ਪਾਣੀ ਬਾਹਰ ਆਏਗਾ। ਇਹਨਾਂ ਨੂੰ ਆਪਾਂ ਦੇਖੋ ਕਰ ਦਾਂਗੇ ਤੇ ਫਿਰ ਇਹ ਜਿਹੜੀ ਤਾਰ ਹੈ, ਇਸ ਤਾਰ ਨੂੰ ਇਸ ਤਾਰ ਦੇ ਨਾਲ ਜੋੜ ਦਾਂਗੇ ਤੇ ਉੱਪਰ ਟੇਪ ਕਰ ਦਾਂਗੇ ਤੇ ਨਾਲ ਗੱਟੀਆਂ ਲਗਾ ਕੇ ਨਾਲ ਨਾਲ ਤਾਰ ਲੰਘਾ ਦਾਂਗੇ ਇਹ। ਤੇ ਇਸ ਤਰ੍ਹਾਂ ਕਰਕੇ ਤੁਹਾਡਾ ਗੀਜ਼ਰ ਜਿਹੜਾ ਹੈਗਾ ਉਹ ਲੱਗ ਜਾਏਗਾ। ਤੁਹਾਨੂੰ ਮੈਂ ਕਰਕੇ ਦਿਖਾਣਾ ਜੀ। ਇਹ ਦੇਖੋ ਜੀ, ਮੈਂ ਕਨੈਕਸ਼ਨ ਕਰ ਦਿੱਤੇ ਨੇ। ਦੇਖੋ, ਕਨੈਕਸ਼ਨ ਥੋੜ੍ਹੇ ਥੋੜ੍ਹੇ ਲੀਕ ਨੇ, ਹੱਥ ਦੇ ਨਾਲ ਹੀ ਕੀਤੇ ਨੇ। ਪਲਾਸ ਦੀ ਮਦਦ ਦੇ ਨਾਲ ਆਪਾਂ ਇਹਨਾਂ ਨੂੰ ਕੱਸ ਦੇਵਾਂਗੇ। ਇਸ ਪਲਾਸ ਦੀ ਮਦਦ ਦੇ ਨਾਲ ਮੈਂ ਕਰ ਦਿੱਤਾ ਜੀ ਟਾਈਟ ਇਹਨੂੰ ਤੇ ਦੇਖੋ, ਲੀਕੇਜ ਬੰਦ ਹੋਣੀ ਹੋ ਗਈ ਹੈ ਜੀ। ਤੇ ਇੱਥੇ ਦੇਖੋ, ਇੱਥੋਂ ਤੁਸੀਂ ਪਾਣੀ ਲੈ ਸਕਦੇ ਹੋ ਗਰਮੋ ਗਰਮ। ਇੱਕ ਕਨੈਕਸ਼ਨ ਰਹਿ ਗਏ ਇਹਦੇ ਕਰਨ ਵਾਲੇ, ਉਹ ਆਪਾਂ ਕਰਦੇ ਹਾਂ ਜੀ। ਤੇ ਕਨੈਕਸ਼ਨ ਆਪਾਂ ਕਰਦੇ ਹਾਂ ਇਹਦੇ। ਇਹ ਦੇਖੋ ਜੀ, ਕਨੈਕਸ਼ਨ ਆਪਾਂ ਕਰ ਦਿੱਤੇ ਨੇ। ਫਿਲਹਾਲ ਇਹ ਆਰਜੀ ਹੀ ਕੀਤੇ ਨੇ ਤੇ ਬਾਅਦ ਚੋਂ ਆਪਾਂ ਇੱਥੇ ਗੱਟੀਆਂ ਲਗਾ ਦੇਵਾਂਗੇ। ਤੇ ਦੇਖੋ, ਔਨ ਕਰ ਲਿਆ ਹੈ ਜੀ ਆਪਾਂ ਤੇ ਨੀਚੇ ਆਪਾਂ ਨੂੰ ਇੱਥੇ ਹੁਣ ਪਾਣੀ ਮਿਲ ਜਾਏਗਾ ਜੀ ਗਰਮੋ ਗਰਮ।